ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਗਾਂ ਦੀ ਵੀਡੀਓ ਲੈ ਕੇ ਆਏ ਆ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9814441685।
ਇੱਕ ਵਾਰੀ ਹੋਰ ਦੱਸ ਦਿਓ।
9814441685।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਬਾਈ ਇਹ ਕਿਸੇ ਗਰੀਬ ਘਰੋਂ ਆਈ ਆ, ਚਿੱਚੜਾਂ ਦੀ ਮਾਰੀ ਸੀ, ਛਿੱਗੀ ਆ ਮੂੰਹ, ਦੂਜੇ ਸੂਏ ਆ, 6 ਦੰਦ ਆ ਇਹ, ਫਾਰਮ ਵਾਲੀ ਵਹਿੜ ਆ।
ਠੀਕ ਆ ਜੀ। ਮੂੰਹ ਤੋਂ 6 ਦੰਦ ਆ। ਠੀਕ ਹੈ ਜੀ।
ਆ ਤੁਸੀਂ ਨਾੜਾਂ ਦੇਖ ਲਓ ਇਹਦੀਆਂ, ਆਹ ਚੀਜ਼ਾਂ ਹਾਂ ਦੋਨੇ ਪਾਸੇ ਐਵੇਂ ਆ।
ਠੀਕ ਹੈ। ਮਿਲਕ ਵੇਨ ਬਹੁਤ ਸਟਰੋਂਗ ਹੁੰਦੀ ਹੈ ਜੀ, ਚੈੱਕ ਕਰ ਸਕਦੇ ਹੋ, ਪੂਰੀ ਵਲਾਂ ਵਾਲੀ ਹੈ ਜੀ।
ਹਾਂਜੀ, ਤੇ ਇਹ ਤਿੰਨਾਂ ਚਾਰਾਂ ਦਿਨਾਂ 'ਚ ਹੀ ਆਪਣੇ ਘਰੇ ਬਦਲ ਗਈ। ਆਪਾਂ ਇਹਦਾ ਪੁੰਨ ਲਿਆ, ਜਾਇਜ਼ ਰੇਟ ਆ ਇਹ।
ਠੀਕ ਹੈ ਜੀ। ਠੀਕ ਹੈ ਜੀ।
14 ਕਿਲੋ ਆਪਣੇ ਘਰੇ ਬਈ, ਉਹ ਲੀਟਰ ਨਾ ਲਿਆਵੇ, ਆਪਦਾ ਕੰਡਾ ਲਿਆਵੇ, ਦੋ ਟਾਈਮ ਚੋਲੇ।
ਕੰਡਾ ਲੈ ਕੇ ਆਵੇ।
ਆਹ ਦੇਖ ਲਓ ਜੀ, ਅੱਜ ਇਹ ਸਾਫ਼ ਹੋਈ ਜਾਂਦੀ, ਅੱਜ 17ਵਾਂ ਦਿਨ ਹੈ ਸੂਈ ਨੂੰ, ਕੱਲ ਦੀ ਸਾਫ਼ ਹੋਣ ਲੱਗੀ ਹੈ, 17ਵਾਂ ਦਿਨ ਅੱਜ ਪੂਰਾ ਹੋਇਆ ਸੂਈ ਨੂੰ।
17 ਦਿਨ ਆ।
ਇਹ ਬੱਚਾ ਜੀ ਵੱਛਾ ਹੀ ਇਹਦੇ ਨਾਲ ਵੱਛਾ।
ਬੱਚਾ ਕੀ ਹੈ ਜੀ? ਬੱਚਾ।
ਤੇ ਆਪਣਾ ਦੇਣ ਲੈਣ ਇਹ ਨੈਟ ਹੋਊਗਾ, 38,000 ਰੁਪਏ ਦੀ ਦੇਣੀ ਆ।
ਠੀਕ ਹੈ।
ਇਹ ਬੰਦਾ ਜੇ ਕੋਈ ਬਾਹਰਲੇ ਮਾਹੌਲ 'ਚ ਰੱਖਣ ਵਾਲਾ ਹੋਇਆ ਬੰਦਾ ਇਹਦੇ ਥੱਲੇ 22-24 ਕਿਲੋ ਜਾਣੀ ਦੁੱਧ ਚੋ, ਜਿਹੜਾ ਖੁੱਲੀ ਛੱਡ ਕੇ ਜਾਊ।
ਹਾਂਜੀ,
ਫਾਰਮ ਵਾਲੀ ਵੱਛੀ ਆ, ਵੇਖ ਲਓ, ਲਿੱਸੀ ਕੋਈ ਲਿੱਸੀ ਫਿੱਕੀ ਆ।
ਖੁੱਲੀ ਛੱਡ ਕੇ ਘੱਟ ਸੇਵਾ ਕਰਨ ਏਦਾਂ ਹਾਲਤ ਹੋਈ ਵੀ ਹੈ ਜੀ।
ਹਾਂ ਬਈ, ਚਿੱਚੜਾਂ ਨਾਲ ਭਰੀ ਵੀ ਸੀ, ਇੱਕ ਵੀ ਨਹੀਂ ਰਿਹਾ।
ਠੀਕ ਹੈ ਜੀ, ਚੈੱਕ ਕਰ ਲਓ।
ਪਰਲੇ ਪਾਸੇ ਵੇਖ ਲਓ ਮਿਲਕ ਵੇਨ, ਉਹ ਵੀ ਉੱਧਰ ਵੀ ਆਈ ਆ।
ਠੀਕ ਹੈ ਜੀ। ਮਿਲਕ ਵੇਨ ਤੁਹਾਨੂੰ ਦਿਖਾ ਦਿੰਦੇ ਆ ਜੀ।
ਆ ਵੇਖ ਲਓ ਬਰੀਕ ਬਰੀਕ ਨਾੜਾਂ, ਆ ਵੇਖ ਲਓ ਦੋਨੇ ਪਾਸੇ
ਸਹੀ ਗੱਲ ਹੈ ਜੀ, ਪੂਰੀ ਸਟਰੋਂਗ ਮਿਲਕ ਵੇਨ, ਬਾਕੀ ਬਰੀਕ ਬਰੀਕ ਨਾੜਾ ਤੋੜ ਕੇ ਦਿਖਾ ਦੇਂਗੇ।
ਹਾਂ। ਆ ਲਓ।
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, 17 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਹੈਗਾ ਜੀ ਵੱਛਾ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 14 ਕਿਲੋ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ 6 ਚੋਲਿਓ ਤਸੱਲੀ।
ਇੱਕ ਬਾਈ ਜੀ ਹੋਰ ਗੱਲ ਹੈ, ਇਹ ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਹੀ ਤਾਂ ਦਿੱਤੀ ਹੈ।
ਹਾਂਜੀ,
ਇਹਨੇ ਇੰਨੇ ਜਿੰਨਾ ਦੁੱਧ ਹੈ, ਇਹਨੇ 2.5 ਮਹੀਨਿਆਂ 'ਚ ਪੈਸੇ ਪੂਰੇ ਕਰ ਦੇਣੇ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਆਹ ਥਣ ਮੂਹਰਲਾ ਅੱਧਾ ਜੀ ਇਹਦਾ, ਅੱਧਾ ਥਣ ਹੈ ਆਪਦਾ ਜੋਖ ਲਿਆ, ਉਹਦੇ ਚੋਂ 2 ਕਿਲੋ ਨਿਕਲਿਆ, ਚੋਂ ਕਿਲੋ ਨਿਕਲੂਗਾ, ਅੱਧਾ ਹੀ ਉਹਨਾਂ ਨੇ ਦੱਸਿਆ ਸੀ।
ਘੱਟ ਆ ਜੀ। ਠੀਕ ਹੈ, ਅੱਧਾ ਨਿਕਲੂਗਾ। ਠੀਕ ਹੈ,
ਇਹਦੇ 'ਚ ਮਾੜੀ ਜਿਹੀ ਭੂਰ ਵੀ ਹੁੰਦੀ ਆ, ਐਂ ਦੁੱਧ ਚੋਣ ਨੂੰ ਕੋਈ ਪ੍ਰੋਬਲਮ ਨਹੀਂ ਇਹਨੂੰ, ਇੰਨੀ ਜਿਵੇਂ ਆ ਜਾਂਦੀ ਆ।
ਠੀਕ ਹੈ ਜੀ,
ਆਹ ਥਣਾਂ 'ਚ ਬਾਈ ਜੀ ਕਿਸੇ ਕਿੱਥੇ ਮਰਜ਼ੀ ਖੜਿਆ ਕੇ ਚੋਲਾ, ਐਂ ਆ ਗੰਨੇ ਵਰਗੇ।
ਠੀਕ ਹੈ ਜੀ, ਓਕੇ ਹੈ ਜੀ। ਪਹਿਲਾਂ ਦੱਸਿਆ ਚੰਗਾ ਹੁੰਦਾ।
ਹਾਂ ਦੱਸਿਆ ਚੰਗਾ ਤਾਂ ਹੀ ਬਈ ਭਾਅ ਨਾ ਆਪਾਂ ਨੂੰ ਮਿਲੀ ਆ, ਆਪਾਂ ਤੈਨੂੰ ਪਤਾ 1000 1500 ਨਾਲ ਖੇਡਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਬੰਦਾ ਇਹਦੀ ਫੈਂਟ ਵੀ 4 ਤੋਂ ਪਲੱਸ ਹੁੰਦੀ ਆ ਜਿੰਨੇ ਦੀ ਆਈ ਆ, ਜਾਣੀ ਦੀ ਆਪਣੇ ਘਰੇ ਦਸੀ ਦਾ ਇਹ ਜਾਣੀ ਪੰਜਾਂ ਦਿਨਾਂ ਦਾ ਦੁੱਧ ਪਿਆ ਵਾ, ਜਾਣੀ ਦਸੀ ਦਾ ਇਹ 4600 4700 ਦਾ ਦੁੱਧ ਬੱਚੇ ਨੂੰ ਛੱਡ ਕੇ ਪੀਂਦੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਬਾਕੀ 14 ਕਿਲੋ ਨੈਟ ਤਿਆਰ ਆ ਜੀ, ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋਲ।
ਦੋ ਟਾਈਮ ਚਲੋ ਬਈ, ਤਿੰਨ ਟਾਈਮ ਚਲੋ, ਜਿਹੜੀ ਚੀਜ਼ ਹੈਗੀ ਆ ਉਹ ਚੀਜ਼ ਦੀ ਆਪਣੀ ਤਸੱਲੀ ਦੂਰੋਂ ਵੀ ਆਊਗਾ, ਜੇ ਦੁੱਧ ਨਾ ਨਿਕਲਿਆ ਆਪਾਂ ਉਹਦਾ ਦੇਣਦਾਰ ਆ ਬੰਦੇ ਦੇ।
ਸਹੀ ਗੱਲ ਆ ਜੀ। ਠੀਕ ਹੈ ਜੀ।
ਆਪਾਂ ਵੀਡੀਓ ਤੇ ਕਿਹਾ ਐਵੇਂ 14 ਕਿਲੋ ਕਿਹਾ ਤੇ 10 ਕਿਲੋ ਨਿਕਲੇ, ਤਾਂ ਇਹ ਊਚ ਨੀਚ ਹੋ ਜੇ 13 ਕਿਲੋ ਬਈ 15 ਕਿਲੋ ਦੁੱਧ ਆ, ਮੈਂ 14 ਕਿਲੋ ਘੱਟ ਗਿਆ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਆਪਦਾ ਜਿਵੇਂ ਮਰਜ਼ੀ ਤਸੱਲੀ ਨਾਲ ਆਪਦਾ ਚੋ ਕੇ ਆਪਦਾ ਬਹਿ ਜੇ, ਕੋਈ ਨਿਆਣਾ ਪਾਲੇ ਬੰਦੀ ਬਣਾ ਨਿਆਣੇ ਦੇ।
ਠੀਕ ਹੈ ਜੀ।
ਬਾਕੀ ਇਹ ਤੁਹਾਨੂੰ ਦੱਸੀ ਜਾਂਦੀ ਫਾਰਮ ਵਾਲੀ ਛਿੱਗੀ ਆ ਮੂੰਹ ਜੀ ਇਹ।
ਮੂੰਹ ਤੋਂ 6 38,000।
ਹਾਂ ਹਾਂ ਜੀ ਹਾਂ, ਨਾ ਹੈ ਇੰਨੇ ਤੇ, ਕਿਉਂਕਿ ਜਰਸੀ ਵਾਲਾ ਤੁਸੀਂ ਵੀ ਵੀਡੀਓ ਨਿੱਤ ਬਣਾਉਣੇ ਆ, 45 45 ਹਜ਼ਾਰ ਮੰਗੀ ਜਾਂਦੇ ਜਿਹੜੀਆਂ 10 ਕਿਲੋ ਦਿੰਦੇ ਨੇ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਆਪਣੀ ਹਾਂ ਨਾ ਇਹ 38,000 ਦੀ ਹੈ।
38,000 ਰੁਪਇਆ ਦੋ।
ਐਵੇਂ ਨਾ ਉਹਦੇ ਚੋਂ ਵੀ ਕੋਈ ਬੰਦਾ ਹਨਾ ਤੋੜੇ, ਕਿਉਂਕਿ 1000 1500 ਹੀ ਇਹ ਚੀਜ਼ ਦੀ ਹੁੰਦੀ ਆ, ਆਪਾਂ ਨੈਟ ਹੀ ਦੱਸੀ ਆ।
ਠੀਕ ਹੈ ਜੀ। ਠੀਕ ਹੈ ਜੀ। ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂ।
ਧੰਨਵਾਦ।